ਭਾਈ ਅਮਰਤਪਾਲ ਮੈਰੋ ਨਾਲ ਗੱਲ ਹੋਈ ਉਹ ਕਹਿੰਦਾ ਮੇਰੀ ਹੋਈ ਹੈ ਕਿਸੇ ਨਾਲ ਕੋਈ ਗੱਲ ਨਹੀਂ ਮੈਨੂੰ ਤਾਂ ਡਾਊਟ ਹੈ ਸ਼ਾਇਦ ਪੁਲਿਸ ਦੇ ਕੋਲ ਹੀ ਹੈ ਸਰੈਂਡਰ ਬਾਰੇ ਗੱਲਬਾਤ ਨਹੀਂ ਉਹ ਕੋਈ ਗੱਲ ਨਹੀਂ ਹੋਈ ਮੈਨੂੰ ਪਤਾ ਲੱਗਿਆ ਬੜੇ ਨਜ਼ਦੀਕੀ ਆਦਮੀਆਂ ਤੋਂ ਪਤਾ ਲੱਗਿਆ ਹੈ ਜਿਹੜਾ 2 ਦਿਨ ਤੋਂ ਚੱਲ ਰਿਹਾ ਹੈ ਭਾਈ ਅਮਰਤਪਾਲ ਮੈਰੋ ਸਰੈਂਡਰ ਕਰਨਾ ਹੈ ਉਹ ਸਰਕਾਰ ਦੇ ਬੰਦੇ ਸਰਕਾਰੀ ਬੋਲੀ ਬੋਲ ਰਹੇ ਨੇ ਸਿਰੇ ਦੀ ਬਕਵਾਸ ਆ ਮੈਂ ਸਿੱਧਾ ਲਫ਼ਜ਼ਾਂ ਚ ਕੋ ਗੱਲ ਖਤਮ ਕਰੂੰਗਾ ਉਹ ਸਰਕਾਰ ਦੇ ਬੰਦੇ ਉਸ ਬੰਦੇ ਨੂੰ ਅਰੈਸਟ ਕਰਾਉਣ ਦੇ ਲਈ ਜਾਂ ਇਹਨਾਂ ਦੇ ਆਪ ਦੇ ਕੋਲ ਵੀ ਹੋ ਸਕਦਾ ਹੈ ਟੈਕਸ ਸਿਸਟਮ ਨੂੰ ਕ੍ਰੀਏਟ ਕਰਨ ਦੇ ਲਈ মিডিਆ ਦੇ ਉੱਪਰ ਇੱਕ ਬਕਵਾਸ ਚਲਾਈ ਗਈ ਕਿ ਭਾਈ ਅਮਰਤਪਾਲ ਮਹਿਰੋ ਜਿਹੜਾ ਉਹ ਸਰੈਂਡਰ ਕਰ ਰਿਹਾ ਹੈ ਉਹ ਬੰਦਾ ਕਿੱਥੇ ਹੈ ਸ਼ਾਇਦ ਉਹਨੂੰ ਇਹ ਦਿਖਾ ਰਹੇ ਨੇ ਕਿ ਬੰਦਾ ਇਹਨਾਂ ਦੇ ਕੋਲ ਹੋਵੇ ਬੰਦਾ ਸਰੈਂਡਰ ਕਰਨਾ ਹੈ ਕਿਉਂਕਿ ਉਹਨਾਂ ਦੇ ਫਾਦਰ ਮੇਰੇ ਕੋਲ ਬੈਠੇ ਹੋਏ ਸਵਾਲ ਪੁੱਛੋ ਸਰ ਖਰੜਾਪਾਦ ਦੁਆਰਾ ਪੇਸ਼ ਕੁਲਦੀਸ਼ ਪਾਟਾ ਦੁਆਰਾ ਕਿਵੇਂ ਦੇਖੋ ਗੱਲ ਹੈ ਇਸ ਤਰ੍ਹਾਂ ਮੈਂ ਉਸ ਦਿਨ ਵੀ ਇੱਕ ਗੱਲ ਕਹੀ ਸੀ ਕਲੀਅਰ ਕੀਤੀ ਸੀ ਕਿ ਇਹਨਾਂ ਤੋਂ ਕੋਈ ਰਿਕਵਰੀ ਨਹੀਂ ਹੋਣੀ ਨਾ ਹੀ ਇਸ ਕੇਸ ਦੇ ਵਿੱਚ ਰਿਕਵਰੀ ਹੈ ਨਾ ਹੀ ਇਸ ਕੇਸ ਦੇ ਵਿੱਚ ਕੋਈ ਲਿੰਕ ਬਣਦਾ ਹੈ ਇਹਨਾਂ ਤਿੰਨਾਂ ਬੰਦਿਆਂ ਦਾ ਸੋ ਇਹਨਾਂ ਨੇ ਰਿਮਾਂਡ ਲਿਆ ਹੈ ਜਾਣਬੁੱਝ ਕੇ ਲਿਆ ਹੈ ਤੇ ਅੱਜ ਪੇਸ਼ ਤਰਨ ਕਰਨਾ ਹੈ ਪਰ ਮੈਂ 100% ਲਿਖ ਕੇ ਦੇ ਦੇਣਾ ਇਹਨਾਂ ਕੋਲ ਕੋਈ ਰਿਕਵਰੀ ਹੈ ਹੀ ਨਹੀਂ ਕਿਉਂਕਿ ਜਿਹੜਾ ਇਹਨਾਂ ਨੇ ਕਿਹਾ ਸੀ ਸਰੋਪੇ ਦੇ ਸੌਰੀ ਇਹਨਾਂ ਨੇ ਕਿਹਾ ਸੀ ਕਮਰਕਸੇ ਦੇ ਨਾਲ ਲੜਕੀ ਦਾ ਗਲ ਕੁੱਟਿਆ ਪੁਲਿਸ ਇਨਵੈਸਟੀਗੇਸ਼ਨ ਦੇ ਮੁਤਾਬਕ ਇਹਨਾਂ ਨੇ ਕਿਹਾ ਸੀ ਤਾਂ ਉਹ ਜਿਹੜਾ ਕੱਪੜਾ ਸੀ ਉਹ ਕਹਿੰਦੇ ਸਾੜ ਦਿੱਤਾ ਗਿਆ ਇਸ ਕੇਸ ਦੇ ਵਿੱਚ ਕੋਈ ਵੈਪਨ ਹੈ ਹੀ ਨਹੀਂ ਤੇ ਵੈਪਨ ਹੈ ਨਹੀਂ ਤੱਕ ਕੋਈ ਰਿਕਵਰੀ ਹੈ ਨਹੀਂ ਮੋਬਾਈਲ ਸੀ ਜਿਹੜਾ ਉਸ ਦਿਨ ਮੁਲਜ਼ਮ ਨੇ ਕੋਰਟ ਦੇ ਅੰਦਰ ਹੀ ਕਹਤਾ ਸੀ ਕਿ ਜੱਜ ਸਾਹਿਬ ਇਹ ਮੈਂ ਮੋਬਾਈਲ ਇਹਨਾਂ ਨੂੰ ਦੇ ਚੁੱਕਾ ਤਾਂ ਮੋਬਾਈਲ ਦੀ ਗੱਲ ਵੀ ਖਤਮ ਹੋ ਗਈ ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਪ੍ਰੈਜ਼ੈਂਟ ਕੋਈ ਰਿਕਵਰੀ ਰਹਿ ਗਈ ਹੋਵੇ ਤੇ ਬਲਾਈਂਡ ਮਰਡਰ ਇਹ ਚ ਕੋਈ ਲਿੰਕ ਨਹੀਂ ਬਣਦਾ ਤੇ ਜਾਣਬੁੱਝ ਕੇ ਕਰ ਰਹੀ ਹੈ ਪੁਲਿਸ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਇਹ ਬਲਾਈਂਡ ਹੈ ਪਰ ਦੂਸਰੇ ਪਾਸੇ ਤਾਂ ਜ਼ਿੰਮੇਵਾਰੀਆਂ ਲਈਆਂ ਹੋਈਆਂ ਨੇ ਇਸ ਗੱਲ ਨਾਲ ਕਿ ਇਸ ਤਰੀਕੇ ਨਾਲ ਕੀਤਾ ਹੋ ਰਿਹਾ ਹੈ ਨਹੀਂ ਉਹ ਜ਼ਿੰਮੇਵਾਰੀਆਂ ਜਿਹੜੀਆਂ ਨੇ ਸਰਕਾਰ ਦੀ ਚਾਲ ਹੈ ਉਸ ਲੜਕੀ ਨੂੰ ਨਫ਼ਰਤ ਕਰਨ ਵਾਲੇ ਲੱਖਾਂ ਲੋਕ ਸੀ ਇੱਕ ਉਹਦੀ ਵੀਡੀਓ ਆਈ ਹੈ ਪਿੱਛੇ ਜਿਹੜਾ 2-4 ਦਿਨ ਹੋ ਗਏ ਯਾਰ ਇਹੋ ਜਿਹੇ ਲੋਕ ਵੀ ਇਸ ਧਰਤੀ ਤੇ ਰਹਿੰਦੇ ਨੇ ਮੈਨੂੰ ਲੱਗਦਾ ਚਾਹੇ ਪੁਲਿਸ ਮੁਲਾਜ਼ਮ ਵੀ ਹੋਵੇ ਜਿੰਦੀ ਜਵਾਨ ਬੇਟੀ ਹੈ ਜਿੰਦੀ ਜਵਾਨ ਕੁੜੀ ਘਰ ਹੈ ਉਹ ਇਸ ਚੀਜ਼ ਨੂੰ ਲਾਈਕ ਨਹੀਂ ਕਰੇ ਹਰ ਬੰਦਾ ਉਹਨੂੰ ਨਫ਼ਰਤ ਕਰਦਾ ਜਿੰਦੇ ਬੱਚੇ ਜਵਾਨ ਨੇ ਜਿਹੜਾ ਸੁਸਾਇਟੀ ਨੂੰ ਬਿਲੋਂਗ ਕਰਦਾ ਹੈ ਹਰ ਬੰਦਾ ਇਹੋ ਜਿਹੀ ਗੰਦ ਨੂੰ ਨਫ਼ਰਤ ਕਰਦਾ ਹੈ ਇਸ ਗੰਦ ਨੂੰ ਨਫ਼ਰਤ ਕੌਣ ਕੌਣ ਕਰਦੇ ਨੇ ਕਿੰਨੇ ਕਾਂਡ ਕੀਤਾ ਹੈ ਕੀ ਉਹਨੇ ਸੁਸਾਈਡ ਕੀਤਾ ਹੈ ਦੁਖੀ ਹੋ ਕੇ ਜਾਂ ਉਹਨੂੰ ਮਰਡਰ ਕਿਸ ਨੇ ਕੀਤਾ ਉਹਦਾ ਮੈਟਰ ਉਹ ਐਵੀਡੈਂਸ ਹੈ ਇਹ ਸਿਰਫ ਇਸ ਕਰਕੇ ਜੋੜਿਆ ਜਾ ਰਿਹਾ ਹੈ ਕਿ ਭਾਈ ਅਮਰਤਪਾਲ ਮਹਿਰੋਜ ਆ ਇਹਨਾਂ ਦਾ ਜਿਹੜਾ ਗਰੁੱਪ ਸੀ ਉਹ ਜ਼ਿਆਦਾ ਇਹਨਾਂ ਦੇ ਉਲਟ ਬੋਲਦੇ ਸੀ ਪੰਜਾਬ ਦੇ ਸਾਰੇ ਦੇ ਜਿੱਥੇ-ਜਿੱਥੇ ਵੀ ਗਲਤ ਕੰਮ ਹੋਏ ਨੇ ਚਾਹੇ ਡੇਰਿਆਂ 'ਚ ਹੋਏ ਨੇ ਕਿਤੇ ਹੋਏ ਨੇ ਇਸ ਬੰਦੇ ਨੇ ਜਾ ਕੇ ਰੀਓਪਨ ਕੀਤੇ ਨੇ ਤਾਂ ਉਸ ਤੋਂ ਬਾਅਦ ਇੱਕ ਸਿਸਟਮ ਚੱਲਦਾ ਕਿ ਕਿਸ ਤਰੀਕੇ ਨਾਲ ਭਾਈ ਅਮਰਤਪਾਲ ਮਹਿਰ ਨੂੰ ਤੇ ਇਹਨਾਂ ਦੇ ਬੰਦਿਆਂ ਨੂੰ ਝੂਠੇ ਕੇਸਾਂ 'ਚ ਪਸਾਇਆ ਜਾਵੇ ਜੋੜਿਆ ਜਾਵੇ ਸੋ ਸਰਕਾਰ ਉਸ ਮਨਸ਼ਾ ਦੇ ਵਿੱਚ ਕਾਮਯਾਬ ਵੀ ਹੋ ਗਈ ਤੁਸੀਂ ਸਰਕਾਰ ਤੋਂ ਇਲਜੀ ਕਰ ਰਹੇ ਹੋ ਪਰ ਦੂਸਰੇ ਪਾਸੇ ਤਾਂ ਜਿਹੜੇ ਐਵੀਡੈਂਸ ਨੇ ਤੁਸੀਂ ਉਸ ਨੂੰ ਕਿਵੇਂ ਨੈਗਲੈਕਟ ਕਰ ਸਕਦੇ ਪਾਸੇ ਸੀਸੀਟੀਵੀ ਕੈਮਰਾ ਹੈ ਤੇ ਦੂਸਰੇ ਪਾਸੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਆਇਆ ਕਿ ਉਹਨਾਂ ਦਾ ਖਲਾਲ ਨਹੀਂ ਸੀਸੀਟੀਵੀ ਜਿਹੜਾ ਜਿਹੜਾ ਸੀਸੀਟੀਵੀ ਕੈਮਰਾ ਹੈ ਜਾਤੀਕਰੋ ਕੋਰਟ ਦੇ ਵਿੱਚ ਨਹੀਂ ਆਉਂਦਾ 65ਬੀ ਦਾ ਸਰਟੀਫਿਕੇਟ ਆਊਗਾ ਕੈਮਰਾ ਦਾ ਮਾਲਕ ਕੌਣ ਹੈ ਕੈਮਰੇ 'ਚ ਕਿਹਨੇ ਇਹਨਾਂ ਨੂੰ ਉਹ ਸੀਸੀਟੀਵੀ ਹੈਂਡਓਵਰ ਕੀਤੀ ਇਹ ਅਦਾਲਤਾਂ ਦੇ ਵਿੱਚ ਸਿੰਪਲ ਗੱਲਾਂ ਮੰਨਣ ਯੋਗ ਨਹੀਂ ਹੁੰਦੀਆਂ ਇਹ ਤਾਂ ਬਾਹਰ ਦੀਆਂ ਗੱਲਾਂ ਨੇ ਕੈਮਰੇ ਦੇ ਵਿੱਚ ਦਿਖ ਰਿਹਾ ਸਖਸ਼ ਵੀ ਝੂਠ ਨਹੀਂ ਇਸ ਗੱਲ ਬਾਰੇ ਆਪਾਂ ਅਜੇ ਕੁਝ ਨਹੀਂ ਕਹਿ ਸਕਦੇ ਕੈਮਰਾ ਤਾਂ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਕੈਮਰਾ ਤਾਂ ਮੋਦੀ ਤੇ ਅਡਾਨੀ ਨੂੰ ਲੜਾ ਰਿਹਾ ਗੁੱਥਨ ਗੁੱਥੀ ਹੋ ਰਹੇ ਨੇ ਜੇ ਉਹ ਸੱਚ ਹੈ ਤੇ ਫਿਰ ਇਹ ਵੀ ਸੱਚ ਹੈ ਉਹ ਜੋ ਬਾਹਰ ਨਿਕਲਣਾ ਵੀ ਨਾਮ ਕਰਕੇ ਮਾਰਾ ਗਿਆ ਨਹੀਂ ਬਿਲਕੁਲ ਨਹੀਂ ਇਹ ਗੱਲ ਪੌਸਿਬਲ ਹੀ ਨਹੀਂ ਇਹ ਦੋ ਚਾਰ ਬੰਦੇ ਨੇ ਪੰਜਾਬ ਦੇ ਅੰਦਰ ਜਿਹੜੇ ਪੇੜ ਨੇ ਬੰਦੇ ਜਿਨ੍ਹਾਂ ਨੇ ਅੱਜ ਤੱਕ ਸ਼ਰਮ ਨਹੀਂ ਕੀਤੀ ਚਾਰ ਪੈਸੇ ਲੈ ਕੇ ਉਹਨਾਂ ਨੇ ਪੰਜਾਬ ਦੇ ਉਲਟ ਤੇ ਆਪਦੀ ਕੌਮ ਦੇ ਉਲਟ ਉਹਨਾਂ ਨੇ ਬਕਵਾਸ ਕਰਨੀ ਕਰਨੀ ਹੈ ਕਿਉਂਕਿ ਵਰਲਡ ਦੇ ਵਿੱਚ ਦਿਖਾਉਣਾ ਚਾਹੁੰਦੇ ਨੇ ਕਿ ਜਿਹੜਾ ਨੀਲਾ ਬਾਣਾ ਇਹ ਕੁੜੀਆਂ ਨੂੰ ਚੁੱਕ ਕੇ ਇਹਨਾਂ ਨੇ ਰੇਪ ਕੀਤਾ ਹੈ ਜਦ ਕਿ ਸਾਡੀ ਸ਼ੁਰੂ ਤੋਂ ਲੈ ਕੇ 300 ਸਾਲ ਤੋਂ ਇੱਕੋ ਹੀ ਹੈ ਕਿ ਜਦ ਸਿੱਖ ਇਕੱਠੇ ਹੁੰਦੇ ਨੇ ਤਾਂ ਇੱਕ ਲਬਜ ਹੁੰਦਾ ਹੈ ਚਾਹੇ ਤੇਰੀ ਧੀ ਹੋ ਮੇਰੀ ਧੀ ਹੈ ਚਾਹੇ ਤੇਰੀ ਭੈਣ ਹੋ ਮੇਰੀ ਭੈਣ ਹੈ ਤਾਂ ਇਹ ਕਲਚਰ ਜਿਹੜਾ ਇਹ ਸਿੱਖਾਂ ਦਾ ਨਹੀਂ ਇਹ ਕਲਚਰ ਉਹਨਾਂ ਲੋਕਾਂ ਦਾ ਹੈ ਜਿਨ੍ਹਾਂ ਨੇ 84 ਦੇ ਅੰਦਰ ਸਿੱਖਾਂ ਦੀਆਂ ਕੁੜੀਆਂ ਦਾ ਰੇਪ ਕੀਤੇ ਸੀ ਸਾਨੂੰ ਕੰਪੇਅਰ ਕਰਕੇ ਸਾਡਾ ਜਿਹੜਾ ਸਟੇਟਸ ਬਣਿਆ ਹੋਇਆ ਉਹਨੂੰ ਖਤਮ ਕਰਨ ਤੇ ਇਹ ਲੱਗੀ ਹੋਈ ਹੈ ਹਿੰਦੁਸਤਾਨ ਦੀ ਹਕੂਮਤ ਜੀਰਾ ਸਾਹਿਬ ਅਜੇ ਕੋਈ ਦੀ ਰਿਪੋਰਟ ਵੀ ਨਹੀਂ ਆਈ ਕਿ ਉਸ ਤੋਂ ਪਹਿਲੇ ਨਹੀਂ ਸਰ ਨਹੀਂ ਨਹੀਂ ਮੈਡੀਕਲ ਦੀ ਰਿਪੋਰਟ ਨਹੀਂ ਆਈ ਡੀਐਨਏ ਹੈ ਕਿਵੇਂ ਆਊਗੀ ਉਸਦੇ ਵਿੱਚ ਪੋਸੀਬਲ ਹੈ ਹੀ ਨਹੀਂ ਇਹੋ ਜਿਹਾ ਗੱਲ ਅਮਰਪਾਲ ਮੈਰੋ ਨਾਲ ਗੱਲ ਹੋਈ ਜਾਂ ਕੋਈ ਸਲੰਡਰ ਬਾਰੇ ਗੱਲਬਾਤ ਨਹੀਂ ਉਹ ਕੋਈ ਗੱਲ ਨਹੀਂ ਹੋਈ ਮੈਨੂੰ ਪਤਾ ਲੱਗਿਆ ਬੜੇ ਨਿੱਜੀ ਕੀ ਆਦਮੀਆਂ ਤੋਂ ਪਤਾ ਲੱਗਿਆ ਹੈ ਜਿਹੜਾ 2 ਦਿਨ ਤੋਂ ਚੱਲ ਰਿਹਾ ਹੈ ਭਾਈ ਅਮਰਪਾਲ ਮੈਰੋ ਸਲੰਡਰ ਕਰਨਾ ਹੈ ਉਹ ਸਰਕਾਰ ਦੇ ਬੰਦੇ ਸਰਕਾਰੀ ਬੋਲੀ ਬੋਲ ਰਹੇ ਨੇ ਸਿਰੇ ਦੀ ਬਕਵਾਸ ਆ ਮੈਂ ਸਿੱਧਾ ਲਫ਼ਜ਼ਾਂ ਚ ਕੋ ਗੱਲ ਖਤਮ ਕਰੂੰਗਾ ਉਹ ਸਰਕਾਰ ਦੇ ਬੰਦੇ ਉਸ ਬੰਦੇ ਨੂੰ ਅਰੈਸਟ ਕਰਾਉਣ ਦੇ ਲਈ ਜਾਂ ਇਹਨਾਂ ਦੇ ਆਪ ਦੇ ਕੋਲ ਵੀ ਹੋ ਸਕਦਾ ਹੈ ਪਾਈਕਾ ਸਿਸਟਮ ਨੂੰ ਕ੍ਰੀਏਟ ਕਰਨ ਦੇ ਲਈ মিডিਆ ਦੇ ਉੱਪਰ ਇੱਕ ਬਕਵਾਸ ਚਲਾਈ ਗਈ ਕਿ ਭਾਈ ਅਮਰਤਪਾਲ ਮਹਿਰੋ ਜਿਹੜਾ ਉਹ ਸਰੈਂਡਰ ਕਰ ਰਿਹਾ ਹੈ ਉਹ ਬੰਦਾ ਕਿੱਥੇ ਹੈ ਸ਼ਾਇਦ ਉਹਨੂੰ ਇਹ ਦਿਖਾ ਰਹੇ ਨੇ ਕਿ ਬੰਦਾ ਇਹਨਾਂ ਦੇ ਕੋਲ ਹੋਵੇ ਬੰਦਾ ਸਰੈਂਡਰ ਕਰਨਾ ਹੈ ਕਿਉਂਕਿ ਉਹਨਾਂ ਦੇ ਫਾਦਰ ਮੇਰੇ ਕੋਲ ਬੈਠੇ ਹੋਏ ਸੋ ਇਹ ਗੱਲਾਂ ਜਿਹੜੀਆਂ ਨੇ ਨੇਰੀ ਇੱਕ ਬਕਵਾਸ ਹੈ ਇਹਨਾਂ ਤੇ ਸਾਨੂੰ ਧਿਆਨ ਦੇਣਾ ਚਾਹੀਦਾ ਹੈ ਸਰਕਾਰ ਜਿਹੜੀ ਆਪਦੀ ਚਾਲ ਚੱਲ ਰਹੀ ਹੈ ਉਹ ਆਪਦੀ ਚਾਲ 'ਚ ਫੇਲ ਮਲੇਸ਼ੀਆ ਰੇ ਕੇ ਆਏ ਹੈ ਮਹਿਰੋ ਸਾਹਿਬ ਦੇ ਹੱਥ ਕਮਲ ਦੇ ਮਲੇਸ਼ੀਆ ਕੁਝ ਦਿਨ ਕਹਿੰਦੇ ਤੋਂ ਪਹਿਲਾਂ ਇੱਕ ਜੋ ਮਰਜ਼ੀ ਬੋਲੀ ਜਾ ਜਿਨ੍ਹਾਂ ਨੇ ਰੇਪ ਦੇ ਅਲੀਗੇਸ਼ਨ ਲਾਤੇ ਜਿਹੜਾ ਬੰਦਾ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਬੰਦਾ ਉਹਨੂੰ ਕਤਲ ਕਰਨਾ ਚਾਹੁੰਦਾ ਸੀ ਉਸ ਨਾਲ ਮਲੇਸ਼ੀਆ ਜਾਊਗਾ ਤੇ ਫਿਰ ਰਾਤ ਉੱਥੇ ਖਤਮ ਕਰ ਦਿੰਦਾ ਸੋ ਇੱਕ ਬਾਣੇ ਨੂੰ ਇੱਕ ਨਿਹੰਗ ਸਿੰਘ ਦੇ ਬਾਣੇ ਨੂੰ ਜਾਣ ਕੇ ਡੀਫੇਮ ਕਰਨਾ ਤੇ ਫਿਊਚਰ ਦੇ ਵਿੱਚ ਇਸ ਕੌਮ ਨੂੰ ਬਦਨਾਮ ਕਰਨਾ ਇੱਕ ਬੜੀ ਵੱਡੀ ਗੱਲ ਹੈ ਕਿ ਕੱਲ ਦੇ ਜਿਹੜੀਆਂ ਲੜਕੀਆਂ ਗੰਦੀਆਂ ਵੀਡੀਓ ਪਾਉਂਦੀਆਂ ਨੇ ਉਹਨਾਂ ਨੂੰ ਪੰਜਾਬ ਸਰਕਾਰ ਜਿਹੜੀ ਸਿਕਿਉਰਿਟੀ ਦੇ ਰਹੀ ਹੈ ਕੀ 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 ਮੈਸੇਜ ਦੇ ਰਹੇ ਨੇ ਕਿ ਕੱਲ ਨੂੰ ਬੱਚੇ ਕੱਲ ਨੂੰ ਬੱਚੇ ਜਵਾਨ ਹੋਣਗੇ ਤੁਸੀਂ ਉਹ ਬੀਬੀ ਜੀਆਂ ਕਿਸੇ ਨੇ ਮੈਨੂੰ ਇੱਕ ਤੁਹਾਡੇ ਰਿਪੋਰਟਰ ਨੇ ਵੀਡੀਓ ਭੇਜੀਆਂ ਨੇ ਲਹਨਤ ਇਹੋ ਜੇ ਅਫਸਰਾਂ ਦੇ ਤੇ ਲਹਨਤ ਇਹੋ ਜੇ ਸਰਕਾਰ ਦੇ ਜਿਹੜੇ ਉਹਨਾਂ ਨੂੰ ਆਪਾਂ ਸਿਕਿਉਰਿਟੀ ਦੇ ਰਹੇ ਆ ਤੇ ਦੂਜੇ ਬੰਦੇ ਆਪਾਂ ਅਲੀਗੇਸ਼ਨ ਲਾ ਕੇ ਰੇਪ ਦੇ ਅਲੀਗੇਸ਼ਨ ਦੂਜੇ ਬੰਦਿਆਂ ਤੇ ਲਾ ਰਹੇ ਕਿਸੇ ਵਾਸਤੇ ਸਮਝ ਆ ਨਹੀਂ ਸਕਦੇ ਉਸ ਵੱਲੋਂ ਕਿਹਾ ਜਾ ਰਿਹਾਗਾ ਵੀ ਉਹਦਾ ਡਵਾਈਸ ਚੱਲਾ ਗਿਆਗਾ ਨਹੀਂ ਇਹ ਇੱਕ ਗੱਲ ਬਣਾਈ ਹੈ ਦੇਖੋ ਗੱਲ ਕੋਈ ਪ੍ਰੈਕਟੀਕਲ ਕਿਸੇ ਨੂੰ ਪਤਾ ਨਹੀਂ ਜਦੋਂ ਮੇਰੇ ਨਾਲ ਗੱਲ ਹੀ ਨਹੀਂ ਹੋਈ ਜਾਂ ਤਾਂ ਮੇਰੇ ਨਾਲ ਗੱਲ ਹੁੰਦੀ ਨਾ ਫਿਰ ਤਾਂ ਮੈਂ ਕਹਿੰਦਾ ਜੀ ਉਥੋਂ ਕੈਨੇਡਾ ਜਾਂ ਦਬਈ ਜਾਂ ਅਮਰੀਕਾ 'ਚੋ ਗੱਲ ਹੋਈ ਹੈ ਗੱਲ ਤਾਂ ਕਿਸੇ ਨਾਲ ਹੋਈ ਨਹੀਂ ਹਰ ਬੰਦਾ ਐਸ ਵਕਤ ਨਾ ਫੇਮ ਹੋਣ ਦੇ ਲੈਣ ਦੇ ਲਈ ਉਹ ਆਪ ਦੇ ਕੋਲ ਮੰਤ ਘੜ ਗੱਲਾਂ ਬਣਾ ਰਿਹਾ ਕਿ ਮੇਰੀ ਭਾਈ ਅਮਰਤਪਾਲ ਮਹਿਰੋ ਨਾਲ ਗੱਲ ਹੋਈ ਉਹ ਕਹਿੰਦਾ ਮੇਰੀ ਹੀ ਹੋਈ ਹੈ ਕਿਸੇ ਨਾਲ ਕੋਈ ਗੱਲ ਨਹੀਂ ਮੈਨੂੰ ਤਾਂ ਡਾਊਟ ਹੈ ਸ਼ਾਇਦ ਪੁਲਿਸ ਦੇ ਕੋਲ ਹੀ ਹੈ ਅੱਛਾ ਖਾਨਾ ਸਾਹਿਬ ਉਹ ਕਹਿੰਦਾ ਰੈਕੀ ਵੀ ਕੀਤੀ ਗਈ ਸੀਗਾ ਪਰ ਪਹਿਲਾਂ ਰੈਕੀ ਸਰ ਕਿਉਂ ਕਰੂਗਾ ਪਤਾ ਹੋ ਰੈਕੀ ਕਰਨ ਦੀ ਉਹੋ ਜੀ ਬੀਬੀ ਦੀ ਜਿਹੜੇ ਉਹਦੇ ਅਲੀਗੇਸ਼ਨ ਨੇ ਜੋ ਵੀਡੀਓ ਆ ਰਹੀਆਂ ਨੇ ਉਹ ਰੈਕੀ ਕਰਨ ਦੀ ਲੋੜ ਹੈ ਅੱਛਾ ਖਾਨਾ ਸਾਹਿਬ ਦੱਸੋ ਆਪਣਾ ਜਿਸ ਤਰ੍ਹਾਂ ਅਮਰਪਾਲ ਮਹਿਰੋ ਜੀ ਦੇ ਇੱਕ ਹੋਰ ਮਾਮਲਾ ਦਰਜ ਹੋ ਗਿਆ ਉਹ ਜਿਹੜੀ ਹੈਗੀ ਆ ਅਫਸਰ ਦੇ ਵਿੱਚ ਸਪੋਰਟਿਵਲੀ ਮਿਲ ਗਏ ਕਿ ਕਿ ਉਹਨਾਂ ਨੂੰ ਧੱਕੇ ਦਿੱਤੇ ਜਾ ਰਹੇ ਨੇ ਸਰ ਮੈਂ ਤਾਂ ਹੈਰਾਨ ਆ ਕਿ ਜਿੱਥੇ ਇਹਨਾਂ ਨੂੰ ਮੋਬਾਈਲ ਆਇਆ ਜੇ ਉਸ ਲੇਡੀ ਨੂੰ ਜਿੰਨੇ ਫਰੈਟ ਦਿੱਤੇ ਮੋਬਾਈਲ ਟਰੇਸ ਕੀਤਾ ਪਿੱਛੇ ਜੇ ਸ਼ਿਵਸੈਨਾ ਨੇ ਪੰਜਾਬ 'ਚ ਕੀ ਕੀਤਾ ਸੀ ਆਪ ਦੇ ਤੇ ਆਪ ਹਮਲੇ ਕਰਾਏ ਹਮਲੇ ਕਰਾ ਕੇ ਸਿਕਿਉਰਟੀਆਂ ਲਈਆਂ ਅਸੀਂ ਹਮੇਸ਼ਾ ਹੀ ਜੋ ਬੰਦੇ ਮਾੜੇ ਬੰਦੇ ਨੇ ਪੰਜਾਬ ਦੇ ਅੰਦਰ ਜੋ ਉਹ ਬੋਲਦੇ ਨੇ ਉਹਨਾਂ ਦੇ ਕਹਿਣ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਹੈ ਇਹਨਾਂ ਨੂੰ ਸਿਕਿਉਰਟੀ ਦੇ ਏਰੀਆ ਉਹਨਾਂ ਦੇ ਕਹਿਣ ਤੇ ਪੰਜਾਬ ਚੱਲ ਰਿਹਾ ਹੈ ਹੁਣ ਪਿਛਲੇ ਜੇ ਪਿਛਲੇ ਸਾਲ ਬਠਿੰਡੇ 'ਚ ਖਾਲਿਸਤਾਨ ਦੇ ਲਫ਼ਜ਼ ਲਿਖਾਇਆ ਸ਼ਿਵਸੈਨਾ ਨੇ ਤੇ ਮੁੰਡੇ ਜਿਹੜੇ ਸੀ ਉਹ ਸਿਕੁਟੇ ਗਏ ਉਸ ਦੇ ਵਿੱਚ ਪਰ ਇਹਦੇ ਵਿੱਚ ਤਾਂ ਜ਼ਿੰਮੇਵਾਰੀ ਲਈ ਉਹਨਾਂ ਨੇ ਨਹੀਂ ਜ਼ਿੰਮੇਵਾਰੀ ਦੇ ਬਾਰੇ ਤੁਸੀਂ ਕਿਵੇਂ ਡਿਸਕਲੋਜ਼ ਕਰੋਗੇ ਕਿਵੇਂ ਇਹਨੂੰ ਕਲੀਅਰ ਕਰੋ ਬਿਲਕੁਲ ਇਹੋ ਜੀ ਗੱਲ ਨਹੀਂ ਜੇ ਜ਼ਿੰਮੇਵਾਰੀ ਲੈਣੀ ਹੁੰਦੀ ਤਾਂ ਫਿਰ ਆਪਾਂ ਅੱਜ ਮੈਨੂੰ ਵੀ ਅਗਲਾ ਦੱਸ ਦਿੰਦਾ ਵਕੀਲ ਤਾਂ ਮੈਂ ਆ ਫਿਰ ਮੈਨੂੰ ਕਹਿ ਦਿੰਦਾ ਬੰਦਾ ਉਹ ਕੀ ਭਾਈ ਮੈਂ ਜ਼ਿੰਮੇਵਾਰੀ ਚੁੱਕ ਲਈ ਐ ਮੈਂ ਕਨਫੈਸ਼ਨ ਕਰਦਾ ਦੂਸਰੀ ਗੱਲ ਇਹ ਜਿਹੜੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ ਕਨਫੈਸ਼ਨ ਐ ਇਹ ਅਦਾਲਤਾਂ 'ਚ ਨਹੀਂ ਮੰਨੀਆਂ ਜਾਂਦੀਆਂ ਇਹ ਕਸੋ ਅੱਜ ਤੁਸੀਂ ਕੀ ਅਰਜ਼ਾ ਪਕੀਤ ਫੇਲ ਕਰੋਗੇ ਪੁਲਿਸ ਦੇ ਰਿਮਾਂਡ ਖਤਮ ਹੋਗਾ ਪੁਲਿਸ ਰਿਮਾਂਡ ਹੋਰ ਲੋੜੀਂਦੀ ਤੇ ਤੁਹਾਡੀ ਕਲੀਨ ਦੇਖੋ ਜੇ ਰਿਮਾਂਡ ਹੋਰ ਮੰਗਦੀ ਆ 5 ਦਿਨ ਦਾ ਰਿਮਾਂਡ ਰਹਿ ਚੁੱਕਾ ਹੈ ਮੈਂ ਤਾਂ ਪਹਿਲੀ ਵਾਰ ਦੇਖਿਆ ਕਿ ਇੱਕ ਮਰਡਰ ਹੋਇਆ ਮਰਡਰ ਦੇ ਵਿੱਚ ਹਮੇਸ਼ਾ ਵੈਪਨ ਬਰਾਮਦ ਹੁੰਦਾ ਹੋਰ ਇੱਚ ਕੁਝ ਨਹੀਂ ਬਰਾਮਦ ਹੁੰਦਾ ਹੁੰਦਾ ਤਾਂ ਇਸ ਤੇ 5 ਦਿਨ ਜੇ 5 ਦਿਨ ਦੇ ਰਿਮਾਂਡ ਚ ਕੁਝ ਨਹੀਂ ਹੋਇਆ ਤੇ 6ਵੇਂ ਰਿਮਾਂਡ ਚ ਕੀ ਮਿਲਣਾ ਇਸ ਦੇ ਵਿੱਚ ਸੋ ਅਸੀਂ ਤਾਂ ਰਿਕਵੈਸਟ ਅਦਾਲਤ ਨੂੰ ਕਰਾਂਗੇ ਕੋਈ ਰਿਮਾਂਡ ਵਾਲੀ ਗੱਲ ਨਹੀਂ ਬਣਦੀ ਸੋ ਲੋਕਾਂ ਲੋਕਾਂ ਦਾ ਕਹਿਣਾ ਹੈ ਕਿ ਸੋਸ਼ਲ ਮੀਡੀਆ ਤੇ ਜਿਹੜ ਤੇ ਉਹ ਕਹਿੰਦੇ ਵੀ ਕਾਨੂੰਨ ਦਾ ਕੰਮ ਹੈ ਕਾਨੂੰਨ ਨੂੰ ਹੱਥ ਤੇ ਨਹੀਂ ਲੈਣਾ ਚਾਹੀਦਾ ਸੀ ਮੈਂ ਤਾਂ ਆਪ ਹਰਾਨ ਆ ਜੀ ਐਲੀ ਕਿਸ਼ੇ ਲੱਗ ਕਿਉਂ ਰਹੇ ਨੇ ਮੈਂ ਕਹਿ ਰਿਹਾ ਕਿ ਭਾਈ ਅਮਰਤਪਾਲ ਦਾ ਕਿਸੇ ਦਾ ਕੰਮ ਹੀ ਨਹੀਂ ਤੇ ਕੰਮ ਹੀ ਉਹਨਾਂ ਬੰਦਿਆਂ ਦਾ ਜਿਹੜੇ ਉਹਨੂੰ ਨਫ਼ਰਤ ਕਰਦੇ ਸੀ ਇਹ ਆਪਾਂ ਕਿਵੇਂ ਕਵਾਂਗੇ ਕਿ ਭਾਈ ਅਮਰਤਪਾਲ ਮੈਰੋ ਜਾ ਉਹਦੇ ਬੰਦਿਆਂ ਨੇ ਮਰਡਰ ਕੀਤਾ ਪਿਛਲੇ 3 ਮਹੀਨਿਆਂ ਤੋਂ ਅਮਰਤਪਾਲ ਭਾਈ ਇਸ ਕੰਚਨ ਕੁਮਾਰੀ ਨੂੰ ਸਮਝਾਉਂਦਾ ਆ ਰਿਹਾ ਸੀਗਾ ਨਹੀਂ ਸਮਝਾਉਣ ਦਾ ਮਤਲਬ ਮਰਡਰ ਥੋੜਾ ਹੁੰਦਾ ਸੀ ਸਮਝਾਉ ਤਾਂ ਉਹਨੂੰ ਸਾਰੀ ਦੁਨੀਆ ਹੀ ਰਹੀ ਸੀ ਜਦੋਂ ਥੱਲੇ ਉਹਨਾਂ ਦੀ ਵਾਰਡਿੰਗ ਪੜੋਗੇ ਹਰ ਬੰਦਾ ਕਹਿ ਰਿਹਾ ਵਿੱਚੋਂ ਕਿ ਬੀਬੀ ਸੰਘ ਕਰ ਬੀਬੀ ਸ਼ਰਮ ਕਰ ਇਹ ਗੱਲ ਪੰਜਾਬ ਹੈ ਤੁਸੀਂ ਪੰਜਾਬ ਦੇ ਵਿੱਚ ਰਹਿ ਕੇ ਇੱਕ ਫਰਾਡ ਕਰ ਰਹੇ ਹੋ ਨਾ ਆਪਾਂ ਆਪ ਦਾ ਬਦਲ ਕੇ ਸਰਕਾਰ ਦਾ ਪਹਿਲਾ ਫਰਜ ਬਣਦਾ ਸੀ ਕੀ ਉਹ ਲੇਡੀ ਨੇ ਇੱਕ ਫਰਾਡ ਨਹੀਂ ਕੀਤਾ ਪੰਜਾਬ ਦੇ ਵਿੱਚ ਆਪਦਾ ਨਾਮ ਚੇਂਜ ਕਰਕੇ ਆਪਦੀ ਆਈਡੈਂਟੀਫਿਕੇਸ਼ਨ ਲੁਕੋ ਕੇ ਉਹ ਕੀ ਕਰ ਰਹੀ ਸੀ ਪੰਜਾਬ ਦੇ ਵਿੱਚ ਕਿ ਇਹ ਵੀ ਹੋ ਸਕਦਾ ਹੈ ਕਿ ਦੂਜੀ ਕੰਟਰੀ ਨਾਲ ਮਿਲੀ ਹੋਵੇ ਇਹ ਵੀ ਹੋ ਸਕਦਾ ਹੈ ਕਿ ਇੰਡੀਅਨ ਸਟੇਟ ਦਾ ਉਹਨੇ ਨੁਕਸਾਨ ਕਰਨਾ ਹੋਵੇ ਇਹੋ ਜੀ ਆਪਾਂ ਸਾਈਡ ਤੇ ਆਪਾਂ ਨਹੀਂ ਜਾ ਰਹੇ ਜਿਹੜਾ ਬੰਦਾ ਦੇਖੋ ਜੇ ਮੈਂ ਆਪਦੀ ਪਛਾਣ ਲੁਕਾਉਂਗਾ ਤਾਂ ਇਟ ਮੀਨਸ ਮੈਂ ਕੋਈ ਗਲਤ ਕੰਮ ਇਸ ਕੰਟਰੀ ਜਾਂ ਸਟੇਟ ਲਈ ਕਰ ਰਿਹਾ ਪਰ ਮੈਰੋ ਸਾਹਿਬ ਨੇ ਕਿਹਾ ਸੀ ਵੀ ਪਾਰਕੀਆਂ ਹੋਰ ਵੀ ਬਹੁਤ ਆ ਇਕੱਲੇ ਪਛੰਡੇ ਦੀਆਂ ਨਹੀਂ ਇਹ ਗੱਲ ਤਾਂ ਕਲੀਅਰ ਹੁੰਦੀ ਨਹੀਂ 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 ਐਸਾ ਕੋਈ ਲਬਜ ਨਹੀਂ ਆਇਆ ਜੇ ਕੋਈ ਚਲਾਨ ਦੇ ਵਿੱਚ ਆਊਗਾ ਕੋਈ ਐਫਐਸਐਲ ਦੀ ਰਿਪੋਰਟ ਆਊਗੀ ਉਹਦੀ ਆਵਾਜ਼ ਨੂੰ ਕਲੀਅਰ ਕਰੂਗੀ ਦੇਖੋ ਪਿੱਛੇ ਜੇ ਇਹ ਗੱਲ ਵੀ ਉੱਠੀ ਹੋਈ ਸੀ ਆਵਾਜ਼ ਕੱਢਣੀ ਦੂਸਰੇ ਬੰਦੇ ਦੀ ਤਾਂ ਇਹ ਟੈਕਨੀਕਲ ਵੀ ਐਕਸਪਰਟ ਵੀ ਕਹਿ ਚੁੱਕੇ ਨੇ ਕੋਟਾ ਜਾ ਕੇ ਕਿ ਕੋਈ ਬੰਦਾ ਕਿਸੇ ਦੀ ਆਵਾਜ਼ ਕੱਢ ਸਕਦਾ ਮੈਰੋ ਸਾਹਿਬ ਦੀ ਗੱਲ ਕਰ ਰਹੇ ਹਾਂ ਪਰ ਅਮਰਿਤਪਾਲ ਮੈਰੋ ਦੀ ਵੀਡੀਓ ਨਹੀਂ ਸੀ ਦੇਖੋ ਮੇਰੇ ਦੇਖਣ ਦੇ ਵਿੱਚ ਇੱਕ ਫਾਲਸਲੀ ਇਮਪਲੀਕੇਟ ਕੀਤਾ ਗਿਆ ਉਹ ਉਹਦੀ ਵੀਡੀਓ ਨਹੀਂ ਹੋ ਸਕਦੀ ਕਾਰਨ ਕੀ ਹੈ ਕਿ ਜੇ ਉਹ ਵੀਡੀਓ ਜੱਜ ਕਰ ਵੀਡੀਓ ਨੂੰ ਕੋਈ ਐਫਐਸਐਲ ਨੂੰ ਕਲੀਅਰ ਨਹੀਂ ਕਰਦੀ ਆਪਾਂ ਨੂੰ ਐਡਮਿਸਿਬਲ ਨਹੀਂ ਸਮਝਦੇ ਜਿਹੜੇ ਜਿਹੜੇ ਦੋ ਗਨਮੈਨ ਦਿੱਤੇ ਆ ਕੋਰਸ ਲਾ ਦਿੱਤੀ ਹੈ ਇਹ ਸਰਕਾਰ ਨੂੰ ਜਾਂ ਪੁਲਿਸ ਨੂੰ ਦੀ ਚਾਹੀਦਾ ਉਹਨਾਂ ਨੂੰ ਬੁਲਾ ਕੇ ਸਮਝਾਇਆ ਜਾਵੇ ਤਾਂ ਕਿ ਉਹਨਾਂ ਨੂੰ ਗਨਮੈਨ ਸਰ ਸਮਝਾਉਣਾ ਕਿ ਇਹਨਾਂ ਦੇ ਅਕਾਊਂਟ ਇਹਨਾਂ ਦੇ ਇਹਨਾਂ ਦੇ ਅਕਾਊਂਟ ਬੰਦ ਕਰੋ ਇਹਨਾਂ 'ਤੇ ਐਕਸ਼ਨ ਲਾਓ ਪਬਲਿਕ ਨਿਊਸੈਂਸ ਹੈ ਲੋਕਾਂ ਦੇ ਬੱਚੇ ਖਰਾਬ ਹੋ ਰਹੇ ਨੇ ਕੱਲ ਮੈਨੂੰ ਇੱਕ ਰਿਪੋਰਟਰ ਨੇ ਇੱਕੋ ਲੇਡੀ ਦੀ ਇਹਨਾਂ ਦੀ ਵੀਡੀਓ ਭੇਜੀ ਹੈ ਓਪਨ ਹੈ ਬਿਲਕੁਲ ਯਾਰ ਉਹਨਾਂ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ ਖਾਰਾ ਸਾਹਿਬ ਇਹ ਵੀ ਇਲਜ਼ਾਮ ਲਾਏ ਜਾ ਰਿਹਾ ਵੀ ਸੰਨੀ ਲਿਆਉਣੀ ਵੀ ਸਿੱਖਾਂ ਦੀ ਕੁੜੀ ਹੈ ਆਬਵੀਅਸਲੀ ਤਾਂ ਬਲੰਦ ਨਹੀਂ ਸੰਨੀ ਇਹ ਤਾਂ ਇਹ ਇਲਜ਼ਾਮ ਤਾਂ ਲੱਗਣ ਪਾਈ ਅਮਰਤਪਾਲ ਤੇ ਜੇ ਉਹਨੇ ਮਰਡਰ ਕੀਤਾ ਤਾਂ ਇਹ ਆਪਾਂ ਇਸ ਤਰ੍ਹਾਂ ਤਾਂ ਲੱਖਾਂ ਲੋਕ ਨੇ ਉਹਦਾ ਮਰਡਰ ਕਿੰਨੇ ਕੀਤਾ ਗਲਤ ਅਸੀਂ ਵੀ ਹੈਰਾਨ ਆ ਕਿ ਉਹਦਾ ਮਰਡਰ ਕੀਤਾ ਕਿੰਨੇ ਸੋ ਇਹ ਜਿਹੜਾ ਮਰਡਰ ਹੈ ਸਿੰਗਰ ਮਿੱਕਾ ਜਿਹੜਾ ਹੈਗਾ ਉਹ ਕੋ ਕਾਫੀ ਕੁਝ ਬੁਲਦੀ ਜਾਂਦਾ ਹੈ ਕੀ ਬੋਲਦਾ ਇੰਨੀ ਨਹੀਂ ਚਾਹੀਦੀ ਨਹੀਂ ਚਾਹੀਦੀ ਸੀਗਾ ਨਹੀਂ ਦੇਖੋ ਗੱਲ ਇਸ ਤਰ੍ਹਾਂ ਹੈ ਜਿਹੜਾ ਬੰਦਾ ਇੰਨੀ ਸਮਾਜ ਚ ਗੰਦਗੀ ਪਾਉਂਦਾ ਹੈ ਉਹਦੇ ਤੇ ਕੋਈ ਬੰਦਾ ਕਿਹੜਾ ਬੰਦਾ ਐਕਸ਼ਨ ਕਰ ਗਿਆ ਆਪਾਂ ਕਿਵੇਂ ਕਹਾਂ ਉਹਨੇ ਲਈ ਪੋਸਟਰ ਫਲੈਕਸਾਂ ਲੱਗੀਆਂ ਸੀ ਲੁਧਿਆਣਾ ਦੇ ਆਦਮੀ ਕੇਸਪੁਰ ਦੁਬਾਰਾ ਸਾਹਿਬ ਦੇ ਅੰਮ੍ਰਿਤਸਰ ਮੈਦਾਨ ਉਹ ਸਾਰੀਆਂ ਗਾਇਬ ਹੋ ਗਏ ਸਭਾ ਮਾਈਕੀ ਲੱਗਦਾ ਦੇਖੋ ਉਹ ਗਾਇਬ ਹੋਣ ਬਾਰੇ ਤਾਂ ਕੋਈ ਲਿੰਕ ਨਹੀਂ ਨਾ ਜੀ ਉਹ ਭਾਵੇਂ ਕਿਸੇ ਨੇ ਕਰਾਤਾ ਹੋਵੇ ਤੇ ਮਰਡਰ ਨਾਲ ਕੋਈ ਲਿੰਕ ਨਹੀਂ ਬਣਦਾ